ਨੌਜਵਾਨ ਦੀ ਭੇਦਭਰੇ ਹਾਲਾਤ ਦੇ ਵਿੱਚ ਮੌਤ ਹੋ ਜਾਣ ਦੇ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਤੇ ਲਾਸ਼ ਮਿਲਣ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮਾਮਲਾ ਬਟਾਲਾ ਦੇ ਗਾਂਧੀ ਕੈਂਪ ਦੇ ਕੋਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਸਥਾਨਕ ਲੋਕਾਂ ਦੇ ਮੁਤਾਬਿਕ ਮ੍ਰਿਤਕ ਨੌਜਵਾਨ ਨਸ਼ਾ ਕਰਨ ਦਾ ਆਦੀ ਸੀ, ਲੇਕਿਨ ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਨੌਜਵਾਨ ਦੇ ਪਿਤਾ ਦੇ ਬਿਆਨਾਂ ਮੁਤਾਬਿਕ ਮ੍ਰਿਤਕ ਨੌਜਵਾਨ ਹਸਪਤਾਲ ਦੇ ਵਿੱਚ ਭਰਤੀ ਸੀ ਤੇ ਉੱਥੋਂ ਭੱਜ ਆਇਆ ਸੀ ਤੇ ਹੁਣ ਉਸ ਦੀ ਲਾਸ਼ ਮਿਲੀ ਹੈ। ਉਹਨਾਂ ਕਿਹਾ ਹੈ ਕਿ ਮ੍ਰਿਤਕ ਦੇ ਵਾਰਸਾਂ ਦੇ ਬਿਆਨਾਂ ਦੇ ਮੁਤਾਬਿਕ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਮੁੰਡਾ ਜੀ ਟੀਕੇ ਲਾਉਂਦਾ ਹੁੰਦਾ ਸੀ।
ਕਿੱਥੋਂ ਰਹਿਣ ਵਾਲਾ ਹੈ?
ਇਹ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ, ਤੇ ਇੱਥੇ ਬਹਿ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਏ, ਤੇ ਜੇ ਕੋਈ ਠਾਕਦਾ ਉਹਨੂੰ ਮਾਰਦੇ ਜੇ।
ਤੇ ਪੁਲਿਸ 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 ਤੇ ਕਾਰਵਾਈ ਕਰਨ ਡਈ ਆ, ਘਰ ਘੁਰ ਵੀ ਢਾਉਣ ਡਈ ਆ।
ਆਹੋ, ਢਾਣ ਡਈ ਏ।
ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਨਾ ਕੇ ਇਹਦੇ ਢਾਣ, ਜਿਹੜੇ ਕਰਦੇ ਨੇ ਉਹਨਾਂ ਦਾ ਢਾਣ।
ਇਹ ਜੀ ਇਹਦੇ ਵਾਰਸ ਜਿਹੜੇ ਆ, ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉੱਥੋਂ ਡਰਦਾ ਹੀ ਜਿਹੜਾ ਵਾ ਉੱਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਅੱਗੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਤੇ। ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ ਸੀ, ਟੀਕੇ ਲਗਾਉਂਦਾ ਸੀ ਆਪਣੇ ਆਪ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ।
ਹੂੰ ਹੂੰ।
ਇਹ ਤੇ ਹੁਣ ਹੈ ਤੇ ਦਾਖਲ ਹੀ ਸੀ।
Bureau report, Jagbani T V.